ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੀ ਮਾਤਾ ਬਲਵਿੰਦਰ ਕੌਰ ਤੇ ਉਹਦਾ ਪਾਪਾ ਤਰਸੇਮ ਸਿੰਘ ਹੁਣ ਆਪਣੇ ਪਰਿਵਾਰ ਦਾ ਨਾ ਮੀਡੀਆ ਸਾਹਮਣੇ ਪੂਰਾ ਜਲੂਸ ਕੱਢ ਰਹੇ ਆ। ਰੋਡੇ ਲੰਡੇ ਦੇ ਵਿੱਚ ਉਹਨੇ ਗ੍ਰਿਫਤਾਰੀ ਦਿੱਤੀ ਸੀ ਤੇ ਇਹ ਜਿਹੜੀਆਂ ਕਰਤੂਤਾਂ ਸੀ ਤਕਰੀਬਨ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ ਨੇ ਸ਼ਾਇਦ ਲੋਕਾਂ ਨੂੰ ਸੁਣਾਤੀਆਂ ਸੀ ਪਹਿਲੇ। ਤੇ ਹੁਣ ਜਿਹੜਾ ਤਾਜ਼ਾ ਬਿਆਨ ਉਹਨਾਂ ਦਾ ਆਇਆ ਉਹਦੀ ਮਾਤਾ ਦਾ, ਇੱਕ ਤਾਂ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਰਾਜਨੀਤੀ ਕਰਨ ਵਾਸਤੇ ਥੋੜ੍ਹੀ ਜਿਹੀ ਅਕਲ ਚਾਹੀਦੀ ਹੁੰਦੀ ਆ, ਉਹ ਅਕਲ ਹੈ ਨਹੀਂ। ਕਹਿੰਦੀ ਸਾਡੇ ਮੁੰਡੇ ਨੇ, ਅੰਮ੍ਰਿਤਪਾਲ ਨੇ ਗ੍ਰਿਫਤਾਰੀ ਤਾਂ ਅੰਮ੍ਰਿਤਸਰ ਸਾਹਿਬ ਤੋਂ ਦੇਣੀ ਸੀ ਜੇ ਕਿਤੇ ਪੁਲਿਸ ਬਹੁਤੀ ਨਾ ਲਾਈ ਹੁੰਦੀ। ਹੁਣ ਦੇਖੋ, ਨਾਲੇ ਤਾਂ ਕਮਜ਼ੋਰੀ ਸਾਹਮਣੇ ਆ ਗਈ ਤੇ ਨਾਲੇ ਚਾਲ ਸਾਹਮਣੇ ਆ ਗਈ। ਕਮਜ਼ੋਰੀ ਵੀ ਜਿਹੜਾ ਅੰਮ੍ਰਿਤਪਾਲ ਅਜਨਾਲੇ ਥਾਣੇ ਵਿੱਚ ਤੜ ਚੈੱਕ ਕਰਦਾ ਸੀ ਪੁਲਿਸ ਦੀ, ਜਾਂ ਕਹਿੰਦਾ ਸੀ ਸਾਡੀ ਤੜ ਚੈੱਕ ਕਰ ਦਿਓ, ਉਹਦੀ ਕਰਤੂਤ ਸਾਹਮਣੇ ਆ ਗਈ ਵੀ ਪੁਲਿਸ ਤੋਂ ਡਰਦਾ ਸੀ। ਦੂਜੀ ਗੱਲ ਵੀ ਜਿਹੜੀ ਕਰਤੂਤ ਭਿੰਡਰਾਂ ਵਾਲੇ ਨੇ ਕੀਤੀ ਸੀ, ਲੋਕਾਂ ਨੂੰ ਬੇਵਕੂਫ ਬਣਾਇਆ ਸੀ, ਉਹ ਕਰਤੂਤ ਕਰਨ ਲੱਗੇ ਸੀ। ਤੁਹਾਨੂੰ ਪਤਾ ਜਦੋਂ ਭਿੰਡਰਾਂ ਵਾਲੇ ਨੂੰ ਅਰੈਸਟ ਕੀਤਾ ਇੱਕ ਵਾਰੀ, ਉਹ ਕਹਿੰਦਾ ਮੈਨੂੰ ਗ੍ਰਿਫਤਾਰ ਕਰਨ ਵਾਸਤੇ ਅੰਮ੍ਰਿਤਧਾਰੀ ਪੁਲਿਸ ਵਾਲਾ ਚਾਹੀਦਾ। ਉਹਨੇ ਵੀ ਪਖੰਡ ਕੀਤਾ ਸੀ। ਉਹੀ ਕਰਤੂਤ ਹੈ ਇਹਨਾਂ ਦੀ, ਜਾਣੀ ਕਿ ਵੀ ਉੱਥੋਂ ਗ੍ਰਿਫਤਾਰੀ ਦੇ ਕੇ ਬਹੁਤ ਵੱਡਾ ਜਰਨੈਲ ਬਣਨ ਦੀ ਕੋਸ਼ਿਸ਼ ਕੀਤੀ ਸੀ, ਜੇ ਕਿਤੇ ਉਹ ਕਾਮਯਾਬ ਹੋ ਜਾਂਦੇ। ਪਰ ਹੁਣ ਜਿਹੜੀ ਸੀਆਈਡੀ, ਇੰਟੈਲੀਜੈਂਸੀ, ਪੁਲਿਸ ਲੱਗੀ ਹੋਈ ਸੀ, ਉਹਨੂੰ ਪਤਾ ਸੀ ਅਗਲੇ ਨੂੰ ਵੀ ਅਸੀਂ ਕਿੱਦਾਂ ਬੰਦੇ ਦਾ ਪੁੱਤ ਬਣਾਉਣਾ ਹੈ। ਜਿਹੜੇ ਪਟਾਰੇ ਵਿੱਚੋਂ ਸੱਪ ਕੱਢਿਆ ਸੀ ਵੀ ਉਹਦੇ ਵਿੱਚ ਦੁਬਾਰਾ ਬੰਦ ਕਿੱਦਾਂ ਕਰਨਾ, ਅਗਲੇ ਨੂੰ ਪਤਾ ਸੀ। ਤੇ ਹੁਣ ਇਹ ਇਹੋ ਜਿਹੇ ਬਿਆਨ ਕਿਉਂ ਦੇ ਰਹੇ ਆ? ਕਿਉਂਕਿ ਪਤਾ ਹੈ ਵੀ ਹੁਣ ਗਰਾਊਂਡ ਲੈਵਲ ਤੇ ਕੁਝ ਹੈ ਨਹੀਂ ਬੋਲਣ ਵਾਸਤੇ, ਬਸ ਭਕਾਈ ਮਾਰੀ ਚੱਲੋ ਤੇ ਪੰਜਾਬ ਦੇ ਲੋਕ ਬੇਤੁਕੀਆਂ ਗੱਲਾਂ ਸੁਣ ਕੇ ਰਾਜੀ ਨੇ। ਕਹਿਣਾ ਹੀ ਹੁੰਦਾ ਅੰਮ੍ਰਿਤਪਾਲ ਜਿੰਦਾਬਾਦ, ਤਰਸੇਮਾ ਪਾਪਾ ਜਿੰਦਾਬਾਦ, ਰਾਜਾ ਨਹੀਂ ਰਾਜ ਮਾਤਾ ਜਿੰਦਾਬਾਦ, ਕਹਿਣਾ ਹੀ ਹੋਣਾ, ਕਹੀ ਜਾਣਗੇ।
ਪਰ ਆਪਾਂ ਲੱਗੇ ਹੋਏ ਹਾਂ ਜੀ ਕਰਤੂਤਾਂ ਦੱਸਣ ਵਾਸਤੇ ਵੀ ਇਹ ਹਰਾਮਖੋਰ ਉੱਨੀ ਸੌ ਸੰਤਾਲੀ ਤੋਂ ਲੱਗੇ ਹੋਏ ਨੇ ਅਖੌਤੀ ਪੰਥਕ ਪੰਜਾਬ ਦਾ ਤੇ ਕੌਮ ਦਾ ਬੇੜਾ ਕਰਨ ਗਰਕ ਕਰਨ ਵਾਸਤੇ। ਉਹ ਆਪਾਂ ਦੱਸ ਰਹੇ ਹਾਂ ਔਰ ਦੱਸੀ ਜਾਵਾਂਗੇ। ਮੇਰਾ ਮਕਸਦ ਨਾ ਇੱਕੋ ਹੀ ਹੁੰਦਾ ਹੈ ਵੀ ਸਾਨੂੰ ਪੰਜਾਬ ਦੇ ਵਿੱਚ ਜੇ ਸਿੱਖ ਲੀਡਰ ਦੀ ਗੱਲ ਕਰੀਏ ਚਾਹੀਦਾ, ਕੋਈ ਸ਼ੱਕ ਨਹੀਂ, ਸਾਨੂੰ ਜਿਹੜੇ ਚੱਲੇ ਹੋਏ ਤੀਰ ਨੇ ਉਹ ਬਾਦਲ ਵਰਗੇ, ਮਾਨ ਕੇ, ਇਹ ਅੰਮ੍ਰਿਤਪਾਲ ਦਾ ਪਾਪਾ, ਮੂਤਪਾਲ, ਸਾਰੇ ਵਿੱਚ ਆਉਂਦੇ ਨੇ। ਅਸੀਂ ਇਹਨਾਂ ਤੋਂ ਕੁਛ ਨਹੀਂ ਲੈਣਾ, ਨਾ ਸਾਨੂੰ ਲੋੜ ਹੈ। ਸਾਨੂੰ ਕੋਈ ਆਗੂ ਕੌਮ ਦਾ ਪੜ੍ਹਿਆ ਲਿਖਿਆ ਸੂਝਵਾਨ ਚਾਹੀਦਾ, ਕੋਈ ਸ਼ੱਕ ਨਹੀਂ। ਪਰ ਇਹ ਬੰਦੇ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਅੱਜ ਦੇ ਨਹੀਂ, ਉੱਨੀ ਸੌ ਸੰਤਾਲੀ ਤੋਂ ਲੱਗੇ ਹੋਏ ਨੇ। ਬਥੇਰੇ ਆਏ ਬਥੇਰੇ ਜਾਣਗੇ, ਲੁੱਟ ਖਸੁੱਟ ਕਰਕੇ ਆਪਣੇ ਘਰ ਭਰ ਲੈਂਦੇ ਆ। ਜਦੋਂ ਵੀਹ ਤੀਹ ਕਰੋੜ ਹੋ ਜੇ ਫਿਰ ਆਏਂ ਨਹੀਂ ਪਤਾ ਕਾਂਗਰਸ ਦੇ ਵਿੱਚ ਚਲੇ ਜਾਣ, ਅਕਾਲੀਆਂ ਚਲੇ ਜਾਣ, ਪਤਾ ਨਹੀਂ ਕਿਹੜੀ ਪਾਰਟੀ ਵਿੱਚ ਚਲੇ ਜਾਣ। ਤੇ ਹੁਣ ਵੀ ਇਹ ਆਪਣੇ ਆਪ ਨੂੰ ਪੰਥਕ ਅਖਵਾਈ ਜਾਣ। ਪੂਰੇ ਭਾਰਤ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਚਲਾਉਣ ਵਾਲਾ ਕੌਣ ਹੈ, ਅੰਮ੍ਰਿਤਪਾਲ ਦੀ ਵਾਰਸ ਪੰਜਾਬ ਦੀ ਜਥੇਬੰਦੀ ਬਣਾਉਣ ਵਾਲਾ ਕੌਣ ਹੈ, ਇਹ ਸਭ ਨੂੰ ਪਤਾ ਹੈ। ਡਿਬਰੂਗੜ੍ਹ ਦੇ ਵਿੱਚ ਦੋ ਮਾਸਟਰ ਟੀਚਰ ਰੱਖੇ ਹੋਏ ਨੇ, ਇੱਕ ਤਾਂ ਹਿੰਦੀ ਪੜ੍ਹਾਉਣ ਵਾਸਤੇ, ਇੱਕ ਉਹ ਜਨ ਗਨ ਮਨ ਆਂਦੀ ਨਾ ਇੱਕ ਜਾਇਆ ਹੈ, ਜਿਹਨੂੰ ਕਹਿੰਦੇ ਸੀ ਨਾ ਮੈਂ ਸੰਵਿਧਾਨ ਨੂੰ ਐਵੇਂ ਮੰਨਣਾ, ਮੈਂ ਕੁੱਤੇ ਦਾ ਵੱਢਿਆ। ਅਗਲੇ ਐ ਪੂਰਾ ਬੰਦੇ ਦਾ ਪੁੱਤ ਬਣਾ ਕੇ ਕਾ ਖਾ ਗਾ ਘਾ ਪੂਰਾ ਪੜ੍ਹਾਉਣਗੇ, ਐ ਪੂਰਾ ਜਦੋਂ ਤੋਤੇ ਵਾਂਗੂ ਰਟਿਆ ਗਿਆ, ਬਸ ਫਿਰ ਅਗਲੇ ਬੇਚਿੰਤ ਨੇ ਵੀ ਹੁਣ ਛੱਡ ਦਿਓ ਪੰਜਾਬ 'ਚ ਖੁੱਲ੍ਹਾ ਤੇ ਹੁਣ ਸਾਡਾ ਕੰਮ ਕਰੂਗਾ ਬਸ। ਤੇ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕੀ ਬੋਲਦੇ ਹਾਂ, ਸਾਡੇ ਬੋਲਣ ਦਾ ਮਾਇਨਾ ਕੀ ਹੋਣਾ ਹੈ, ਲੋਕਾਂ ਤੱਕ ਇਹ ਸਾਡਾ ਮੈਸੇਜ ਕੀ ਜਾਣਾ, ਇਹਨਾਂ ਨੂੰ ਪਤਾ ਨਹੀਂ। ਹੁਣ ਮਾਤਾ ਨੂੰ ਕੀ ਪਤਾ ਵੀ ਕੀ ਹੋਣਾ। ਮੀਡੀਆ ਵਾਲੇ ਜਾਂਦੇ ਨੇ, ਉਹ ਚੁਸਤ ਹੁੰਦੇ ਨੇ, ਮੀਡੀਆ ਨੂੰ ਖਬਰ ਚਾਹੀਦੀ ਹੁੰਦੀ ਹੈ, ਉਹ ਜਾਣ ਬੁੱਝ ਕੇ ਇਹੋ ਜਿਹੀ ਗੱਲ ਕਹਿਣਗੇ। ਮੇਰਾ ਮੁੰਡਾ ਤਾਂ ਸਜਰਾ ਸਜਰਾ ਵਿਆਹ ਸੀ। ਇੱਕ ਉਹ ਕਿਸੇ ਨੇ ਵੀਡੀਓ ਪਾਈ ਮੈਨੂੰ, ਗਾਲੀ ਗਲੋਚ ਉਹਦੇ ਵਿੱਚ ਕੋਈ ਬੁੜੀ ਲੜਦੀ ਹੈ ਕਿਸੇ ਪੁਲਿਸ ਵਾਲੇ ਨਾਲ, ਤੇ ਉਹਨੇ ਕਹਿਣਾ ਤੇ ਇਹ ਸੀ ਵੀ ਮੇਰਾ ਮੁੰਡਾ ਤੇਰਾ ਜਵਾਈ ਲੱਗਦਾ। ਕਹਿੰਦੀ ਆ ਤੈਨੂੰ ਸੱਜਰਾ ਜਵਾਈ ਬਣਾਵਾਂ, ਉਹਨੂੰ ਇੱਦਾਂ ਕਹੀ ਜਾਂਦੀ। ਗੱਲ ਜਿਹੜੀ ਪਹਿਲਾਂ ਕਹਿਣੀ ਸੀ ਬਾਅਦ ਵਿੱਚ ਕਹਿਤੀ। ਉਹ ਚੀਜ਼ਾਂ ਇਹਨਾਂ ਦੀਆਂ ਪਤਾ ਨਹੀਂ ਲੱਗ ਰਿਹਾ। ਇੱਕ ਤਾਂ ਦਿਮਾਗ ਖਰਾਬ ਹੋ ਗਿਆ, ਕਿਉਂਕਿ ਖਾਣਾ ਪੀਣਾ ਵਾਧੂ ਹੋ ਗਿਆ, ਸੌਣ ਦਾ, ਆਰਾਮ ਕਰਨ ਦਾ ਪਤਾ ਕੋਈ ਨਹੀਂ, ਪਜ਼ਲ ਹੋਏ ਫਿਰਦੇ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹਨਾਂ ਸ਼ੋਸ਼ਿਆਂ ਤੋਂ ਬਚਿਓ। ਇਹ ਸ਼ੋਸ਼ਿਆਂ ਨੇ ਨਾ ਪੂਰੀ ਕੌਮ ਦਾ, ਪੰਜਾਬ ਦਾ ਬੇੜਾ ਗਰਕ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।